ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਘੀਆ ਕੱਦੂ, ਸੁਹਾਂਜਣਾ, ਪਿਆਜ਼, ਟਮਾਟਰ, ਇਹਨਾਂ ਤੋਂ ਆਪਾਂ ਪਰੌਂਠੇ ਤਿਆਰ ਕਰਾਂਗੇ, ਜਿਹੜੇ ਤੁਹਾਨੂੰ ਵੇਲਣੇ ਵੀ ਨਹੀਂ ਪੈਣੇ। ਤੇ ਆਟੇ ਵੀ ਆਪਾਂ ਰਾਗੀ ਦਾ ਆਟਾ, ਵੇਸਣ ਤੇ ਜੌਂ ਦਾ ਆਟਾ ਇਹਨਾਂ ਵਿੱਚ ਮਿਕਸ ਕਰਾਂਗੇ, ਜੋ ਬਹੁਤ ਹੀ ਜ਼ਿਆਦਾ ਸਿਹਤਮੰਦ ਹਨ। ਇਹ ਪਰੌਂਠੇ ਜੀ ਸ਼ੂਗਰ ਰੋਗੀਆਂ ਲਈ ਬਹੁਤ ਵਧੀਆ ਹਨ ਤੇ ਬੱਚਿਆਂ ਲਈ ਤੇ ਬਹੁਤ ਹੀ ਜ਼ਿਆਦਾ ਲਾਹੇਵੰਦ ਹਨ। ਇਹਨੂੰ ਤੁਸੀਂ ਆਪਣੇ ਹਿਸਾਬ ਨਾਲ ਸਜਾ ਕੇ ਆਲੂ ਭੁਜੀਏ ਨਾਲ ਇਸ ਤਰ੍ਹਾਂ ਲੱਗੇਗਾ ਜਿਵੇਂ ਤੁਸੀਂ ਸਮੋਸੇ ਜਾਂ ਕਚੌਰੀਆਂ ਖਾ ਲਿਓ। ਦਹੀਂ ਨਾਲ ਖਾਇਓ, ਬਹੁਤ ਹੀ ਸਵਾਦਿਸ਼ਟ ਲੱਗਦੇ ਹੋ। ਬਣਾਇਓ ਜ਼ਰੂਰ ਜੀ। ਅੰਦਰ ਤੋਂ ਸੌਫਟ ਤੇ ਬਾਹਰੋਂ ਕ੍ਰਿਸਪੀ, ਬਹੁਤ ਹੀ ਸਵਾਦਿਸ਼ਟ ਬਣੇਗਾ ਤੇ ਬਹੁਤ ਹੀ ਸੌਖਾ ਤਰੀਕਾ, ਝਟਪਟ ਹੀ ਬਣ ਕੇ ਤਿਆਰ ਹੁੰਦਾ, ਕੋਈ ਜ਼ਿਆਦਾ ਮਿਹਨਤ ਮੁਸ਼ੱਕਤ ਵੀ ਨਹੀਂ ਕਰਨੀ ਪੈਂਦੀ। ਆਪਾਂ ਜੀ ਰਾਗੀ ਦਾ ਆਟਾ, ਜੌਂ ਦਾ ਆਟਾ ਤੇ ਵੇਸਣ ਲਿਆ। ਵੇਸਣ ਆਪਾਂ ਮੋਟੇ ਦਾ ਉਪਯੋਗ ਕੀਤਾ ਹੈ। ਤੇ ਇੱਧਰ ਆਪਾਂ ਲੌਕੀ ਲਈ ਹੈ, ਪਿਆਜ਼, ਹਰੀਆਂ ਮਿਰਚਾਂ, ਟਮਾਟਰ ਤੇ ਸੁਹਾਂਜਣਾ ਦੀਆਂ ਤਾਜ਼ਾ ਪੱਤੀਆਂ ਲਈਆਂ। ਇਹਨਾਂ ਨੂੰ ਆਪਾਂ ਧੋ ਬਣਾ ਕੇ ਚੰਗੀ ਤਰ੍ਹਾਂ ਪੱਤੇ ਅਲੱਗ ਕਰ ਰਹੇ ਆ। ਤੇ ਮਸਾਲਿਆਂ ਵਿੱਚ ਧਨੀਆ ਪਾਊਡਰ, ਕਾਲੀ ਮਿਰਚ, ਦਾਲਚੀਨੀ, ਜੀਰਾ, ਇਹ ਸਾਰੇ ਲਏ ਆ ਜੀ। ਤੇ ਇਹ ਆਪਾਂ ਜਿਹੜਾ ਘੀਆ ਕੱਦੂ, ਇਹਨਾਂ ਨੂੰ ਬਰੀਕ ਵਾਲੇ ਪਾਸਿਓਂ ਚੌਪ ਕਰਾਂਗੇ ਤਾਂ ਕਿ ਚੰਗੀ ਤਰ੍ਹਾਂ ਪੱਕ ਸਕੇ। ਤੇ ਇਹਦੇ ਵਿੱਚ ਸਾਰੇ ਆਟੇ ਪਾ ਕੇ ਮਿਕਸ ਕਰਾਂਗੇ। 2 ਚਮਚ ਵੱਡੇ ਆਪਾਂ ਦਹੀਂ ਦੇ ਲਵਾਂਗੇ। ਤੇ ਇਹਦੇ ਵਿੱਚ ਲੋੜ ਅਨੁਸਾਰ ਨਮਕ, ਜਿੰਨਾ ਤੁਸੀਂ ਖਾਂਦੇ ਹੋ ਵੱਧ ਘੱਟ ਕਰ ਸਕਦੇ। ਤੁਸੀਂ ਜ਼ਿਆਦਾ ਮਿਰਚ ਖਾਂਦੇ ਹੋ ਤੇ ਲਾਲ ਮਿਰਚ ਦੀ ਵਰਤੋਂ ਕਰ ਸਕਦੇ ਹੋ। ਆਪਾਂ ਇਹਦੇ ਵਿੱਚ ਹਲਦੀ ਥੋੜ੍ਹੀ ਜਿਹੀ ਪਾਵਾਂਗੇ ਤੇ ਪਾਣੀ ਪਾ ਕੇ ਇਹਨੂੰ ਮਿਕਸ ਕਰ ਦਾਂਗੇ ਤੇ 15 ਤੋਂ 20 ਮਿੰਟ ਲਈ ਇਹਨੂੰ ਰੱਖ ਦਿਆਂਗੇ ਤਾਂ ਕਿ ਇਹ ਫੁੱਲ ਸਕੇ ਤੇ ਆਪਾਂ ਨੂੰ ਜੇ ਪਾਣੀ ਹੋਰ ਦੀ ਜ਼ਰੂਰਤ ਹੈ ਤੇ ਆਪਾਂ ਪਾ ਸਕੀਏ। ਇਹ ਜੀ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਿਆ। ਜਿਹੜਾ ਮਸਾਲਾ ਲਿਆ ਹੈ, ਤੁਹਾਨੂੰ ਪਤਾ ਹੀ ਹੈ, ਇਹ ਆਪਾਂ ਮਸਾਲਾ ਹਮੇਸ਼ਾ ਹੀ ਵਰਤੋਂ ਕਰਦੇ ਹਾਂ ਸਬਜ਼ੀ ਜਾਂ ਭਾਜੀ ਵਿੱਚ। ਇਹ ਆਪਾਂ 2 ਚਮਚ ਹੀ ਪਾਏ ਆ, ਦੂਜਾ ਆਪਾਂ ਰੱਖ ਲਿਆ। ਤੇ ਇਹਦੇ ਵਿੱਚ ਹੀ ਮੈਂ ਸੁਹਾਂਜਣਾ ਦੀਆਂ ਪੱਤੀਆਂ ਤੇ ਹਰੀਆਂ ਮਿਰਚਾਂ ਪਾ ਦਿੱਤੀਆਂ ਸੀ ਤਾਂ ਕਿ ਵੀ ਮਤਲਬ ਵਧੀਆ ਤਰ੍ਹਾਂ ਪੀਸਿਆ ਜਾ ਸਕੇ। ਇਹ ਥੋੜ੍ਹੀ ਜਿਹੀ ਅਜਵਾਇਣ ਪਾਈ ਹੈ ਤੇ ਟਮਾਟਰ ਤੇ ਪਿਆਜ਼ ਆਪਾਂ ਚੌਪ ਕਰ ਲਿਆ ਤੇ ਚੰਗੀ ਤਰ੍ਹਾਂ ਆਪਾਂ ਸਾਰੇ ਸਮਾਨ ਨੂੰ ਮਿਕਸ ਕਰ ਲਾਂਗੇ। ਤੇ ਇਸ ਤਰ੍ਹਾਂ ਤੁਸੀਂ ਘਰ ਵਿੱਚ ਹੀ ਬੱਚਿਆਂ ਨੂੰ ਵਧੀਆ ਬਣਾ ਕੇ ਦੇ ਸਕਦੇ ਹੋ, ਘਰਦਿਆਂ ਨੂੰ ਵੀ। ਥੋੜ੍ਹਾ ਜਿਹਾ ਪਾਣੀ ਹੋਰ ਪਾਵਾਂਗੇ ਜਿੰਨਾ ਕਿ ਚਾਹੀਦਾ। ਤੇ ਬੱਚਿਆਂ ਨੂੰ ਇਹ ਤੁਸੀਂ ਪਰੌਂਠੀ ਟਿਫਨ ਵਿੱਚ ਵੀ ਦੇ ਸਕਦੇ ਹੋ। ਤੇ ਦੁਪਹਿਰ ਨੂੰ ਥੋੜ੍ਹੀ ਬਹੁਤੀ ਤੁਹਾਨੂੰ ਭੁੱਖ ਲੱਗਦੀ, ਆਪਾਂ ਦੇਸੀ ਘਿਓ ਤਵੇ ਤੇ ਪਾਵਾਂਗੇ ਤੇ ਆਪਣਾ ਬੈਟਰ ਪਾਵਾਂਗੇ ਜਿੰਨਾ ਕਿ ਤੁਹਾਨੂੰ ਚਾਹੀਦਾ। ਤੁਸੀਂ ਇਹ ਪਰੌਂਠੀ ਮੋਟੀ ਰੱਖਣੀ ਹੈ ਜਾਂ ਪਤਲੀ ਰੱਖਣੀ ਹੈ, ਪਰ ਇਹ ਥੋੜ੍ਹੀ ਜਿਹੀ ਮੋਟੀ ਰੱਖੀ ਜਾਂਦੀ ਹੈ ਤਾਂ ਇਹ ਟੇਸਟੀ ਲੱਗਦੀ ਹੈ। ਤੇ ਇਹਨੂੰ ਜੀ ਮੀਡੀਅਮ ਗੈਸ ਤੇ ਹੀ ਪਕਾਉਣਾ ਹੈ, ਫੁੱਲ ਗੈਸ ਤੇ ਨਹੀਂ, ਨਹੀਂ ਤੇ ਅੰਦਰੋਂ ਇਹ ਪੱਕੇਗੀ ਨਹੀਂ, ਬਾਹਰੋਂ ਹੀ ਪੱਕ ਜੇਗੀ ਚੰਗੀ ਤਰ੍ਹਾਂ। ਤੇ ਇਹਨੂੰ ਮੀਡੀਅਮ ਵੀ, ਬਹੁਤ ਜ਼ਿਆਦਾ ਮੀਡੀਅਮ ਨਹੀਂ, ਬਿਲਕੁਲ ਮੀਡੀਅਮ ਤੇ ਰੱਖਣਾ, ਥੋੜ੍ਹਾ ਜਿਹਾ ਘੱਟ।
ਨਾ ਜ਼ਿਆਦਾ ਤੇ ਨਾ ਘੱਟ। ਇੱਧਰ ਆਪਾਂ ਮੱਖਣ ਲਗਾ ਕੇ ਇਹਨੂੰ ਫਿਰ ਪਲਟ ਦਿਆਂਗੇ। ਤੇ ਇਸ ਤਰ੍ਹਾਂ ਜੀ ਬਹੁਤ ਹੀ ਸਵਾਦਿਸ਼ਟ, ਸਿਹਤਮੰਦ ਜਿਹੜੀ ਪਰੌਂਠੀ ਉਹ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਵੇਖੋ ਜੀ, ਇਸ ਪਾਸਿਓਂ ਤੇ ਪੂਰੀ ਤਰ੍ਹਾਂ ਪੱਕ ਗਿਆ ਏ। ਤੇ ਬਹੁਤ ਹੀ ਆਸਾਨ ਤਰੀਕਾ ਜੀ, ਇਹ ਵੀ ਨਹੀਂ ਕੋਈ ਪਹਿਲੀ ਵਾਰ ਬਣਾ ਰਿਹਾ ਉਹ ਵੀ ਇਹਨੂੰ ਬਣਾ ਲੇਗਾ। ਵੈਸੇ ਵੀ ਬੱਚੇ ਲੋਕੀ ਜਿਵੇਂ ਘੱਟ ਪਸੰਦ ਕਰਦੇ ਘੀਆ ਕੱਦੂ, ਤੁਸੀਂ ਇਸ ਤਰ੍ਹਾਂ ਉਹਨਾਂ ਨੂੰ ਬਣਾ ਕੇ ਪਰੌਂਠੀ ਦੇ ਸਕਦੇ ਹੋ। ਆਪਾਂ ਜੀ ਇਹਦੇ ਤੇ ਪਿਆਜ਼ ਤੇ ਟਮਾਟਰ ਚੌਪ ਕੀਤੇ ਕੁਛ ਮੈਂ ਰੱਖ ਲਏ ਸੀ ਕੱਚੇ, ਉਹ ਇਹਦੇ ਉੱਤੇ ਪਾਵਾਂਗੇ ਤੇ ਇਹਨੂੰ ਆਪਾਂ ਬੰਦ ਕਰ ਦਾਂਗੇ ਇਸ ਤਰ੍ਹਾਂ। ਤੇ ਤੁਸੀਂ ਇਸ ਤਰ੍ਹਾਂ ਵੀ ਖਾ ਸਕਦੇ ਹੋ ਜੀ, ਇਹ ਆਪਣੇ ਆਪ ਹੀ ਥੋੜ੍ਹੇ ਜਿਹੇ ਪਿਆਜ਼ ਜਿਹੜੇ ਸੌਫਟ ਹੋ ਜਾਣਗੇ। ਬਹੁਤ ਹੀ ਸਵਾਦਿਸ਼ਟ ਲੱਗਦਾ ਹੈ ਇਹ ਪਰੌਂਠੀ ਇਸ ਤਰ੍ਹਾਂ ਵੀ, ਜਿਵੇਂ ਤੁਹਾਡਾ ਦਿਲ ਕਰੇ ਤੁਸੀਂ ਇਹਨੂੰ ਖਾ ਸਕਦੇ ਹੋ। ਤੇ ਹੁਣ ਇੱਕ ਹੋਰ ਪਰੌਂਠੀ ਮੈਂ ਤੁਹਾਨੂੰ ਬਣਾ ਕੇ ਦਿਖਾਉਣੀ ਹੈ। ਮੈਂ ਥੋੜ੍ਹੀ ਜਿਹੀ ਇਸ ਸਾਈਡ ਤੋਂ ਕੱਚੀ ਰੱਖੀ ਸੀ, ਪਕਾਈ ਨਹੀਂ। ਤੇ ਇਹਦੇ ਉੱਤੇ ਮੈਂ ਪਿਆਜ਼ ਤੇ ਟਮਾਟਰ ਲਗਾਵਾਂਗੀ ਤੇ ਇਹਨੂੰ ਥੋੜ੍ਹਾ ਜਿਹਾ ਆਪਾਂ ਪ੍ਰੈਸ ਕਰ ਦਾਂਗੇ ਤਾਂ ਕਿ ਟਮਾਟਰ ਤੇ ਪਿਆਜ਼ ਚੰਗੀ ਤਰ੍ਹਾਂ ਚਿਪਕ ਸਕਣ। ਤੇ ਇਹਦੇ ਉੱਤੇ ਆਪਾਂ ਮੱਖਣ ਲਗਾਵਾਂਗੇ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਇਹ ਪਰੌਂਠਾ ਜੀ ਬਣਾਇਓ ਵੀ ਜ਼ਰੂਰ, ਬਹੁਤ ਜਲਦੀ ਬਣ ਜਾਂਦਾ ਹੈ। ਤੇ ਇਹਦੇ ਥੋੜ੍ਹਾ ਜਿਹਾ ਮੱਖਣ ਲਗਾ ਕੇ ਤੇ ਇਹਨੂੰ ਆਪਾਂ ਹੁਣ ਪਕਾਉਣਾ ਹੈ, ਕਿਉਂਕਿ ਥੋੜ੍ਹਾ ਜਿਹਾ ਆਪਾਂ ਕੱਚਾ ਰੱਖਿਆ ਸੀ। ਤੇ ਤੁਸੀਂ ਇਹ ਚਾਹੋ ਐਵੇਂ ਵੀ ਖਾ ਸਕਦੇ ਹੋ ਤੇ ਦੂਜੀ ਤਰ੍ਹਾਂ ਵੀ, ਉਹ ਤੁਹਾਡੀ ਆਪਣੀ ਇੱਛਾ, ਜਿਵੇਂ ਵੀ ਤੁਸੀਂ ਚਾਹੋ। ਤੇ ਇਹ ਜੀ ਪਰੌਂਠਾ ਆਪਣਾ ਤਿਆਰ ਹੋ ਗਿਆ ਹੈ। ਤੇ ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।